ਦੀ ਪਾਣੀ ਮੰਗੇ ਭਲੇ ਸਰਬੱਤ ਦੇ, ਐਸੇ ਸੂਰਵੀਰਾਂ ਦਾ ਹੁੰਦਾ ਹੈ ਜਨਮ ਇੱਥੇ। ਆਹ ਦੇਸ਼ ਨੇ ਜੋ ਫਾਂਸੀਆਂ ਤੇ ਚੜ ਕੇ ਵੀ ਹੱਸਦੇ।
ਆਓ ਦੇਸ਼ ਲਈ
ਸ਼ੀਲੂ ਸ਼ੀਲੂ ਸ਼ੀਲੂ।
ਉਸਤਾਦ ਜੀ ਦੇ ਕਹਿਣ ਵਾਂਗੂ ਇਹ ਸ਼ੀਲੂ ਸ਼ੀਲੂ ਕਿਆ ਹੈ, ਇਹ ਈਲੂ ਈਲੂ ਕਿਆ ਹੈ। ਅਰੇ ਟਿੰਕੂ ਗੁੱਡ ਜੌਬ ਕੀ ਗੁੱਡ ਜੌਬ ਕੀ ਹੈ। ਇਹ ਬਾਗੜੀਆਂ ਦੇ ਕੱਪ ਦਾ ਫਾਈਨਲ ਹੈ। ਆਹ ਦੁਨੀਆ ਆਨੰਦ ਮਾਣ ਗਈ ਹੈ, ਦੁਨੀਆ ਆਨੰਦ ਮਾਣ ਗਈ। ਗਿਆਰਾਂ ਫਰਵਰੀ ਦਾ ਦਿਨ ਇਤਿਹਾਸਿਕ ਦਿਨ, ਸਨੀ ਕਾਲੇ ਸੰਘਿਆ ਵਾਲਾ ਮੰਗੀ ਦਾ ਚੇਲਾ ਲੁੱਟੂ ਮੇਲਾ ਕਿ ਨਹੀਂ। ਗੱਲ ਸਮੇਂ ਦੀ ਤੇ ਨੰਬਰ ਟੀਲਾ ਟੀਲਾ।
ਸਾਹਮਣੇ ਆ ਜਾ ਨੌਜਵਾਨ ਭਾਈ ਹੋਈ। ਆ ਦੇਖਦੇ ਵੀ ਬੁਲਟ ਦੀ ਕਬੱਡੀ, ਬਾਬੇ ਤਰਸੇਮ ਸਿੰਘ ਪੰਡਾਲ ਦਾ ਪੋਤਾ ਸ਼ੀਲੂ ਨਾਲ ਪੰਗਾ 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 ਪੰਗਾ, ਕਬੱਡੀ ਕਬੱਡੀ। ਹਾ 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 ਹਾ।
ਓ ਬਾਗੜੀਆਂ ਗੂੰਜ ਉੱਠਿਆ, ਬਾਗੜੀਆਂ 'ਚ ਹੱਲਾ ਗੁੱਲਾ ਹੋ ਗਿਆ, ਬਾਗੜੀਆਂ 'ਚ ਸਿਰਾ ਹੋ ਗਿਆ, ਬਾਗੜੀਆਂ 'ਚ
ਹੈ। ਆ ਬੁਲਟ ਦੀ ਕਬੱਡੀ ਬੱਲੇ, ਅਮਨ ਦਿਆਣੇ ਵਾਲਾ ਦਿਆਣੇ ਵਾਲਾ ਦਿਆਣੇ ਵਾਲਾ ਆ ਕਹਿੰਦਾ ਮੈਂ ਕਰਦਾ ਤਾਂ ਹੱਥ ਬੱਲੇ ਬੱਲੇ ਹੋਈ ਪਈ। ਹਟਦਾ ਪਿੱਛੇ ਸੱਜੇ ਖੱਬੇ, ਬੁਲਟ ਤੇ ਅਮਨ ਦਾ ਮੁਕਾਬਲਾ, ਬਾਗੜੀਆਂ ਦਾ ਕਬੱਡੀ ਕੱਪ ਹੈ। ਨਹੀਂ ਰੀਸਾਂ ਕਬੱਡੀ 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 ਕਬੱਡੀ
ਕਬੱਡੀ। ਓ ਬਾਗੜੀਆਂ ਵਾਲਿਓ ਕੀ ਹਾਲ ਚਾਲ ਆ ਫਿਰ ਉਸਤਾਦ ਜੀ ਫੇਰ
ਫੇਰ ਆ ਗਿਆ ਰਕੇਸ਼ ਕਬੱਡੀ ਪਾਉਣ ਦੇ ਵਾਸਤੇ ਬੋਪੁਰੀਆ। ਆਹ ਬੋਪੁਰੀਆ ਦੀ ਪਈ ਹੋਈ ਕਬੱਡੀ, ਹੁਣ ਰਕੇਸ਼ ਦੀ ਰੇਡ ਦੇਖਦੇ ਵੀ ਪਈ ਹੋਈ ਆਸਟ੍ਰੇਲੀਆ ਵੱਲੋਂ। ਇੰਡੀਆ ਦੇ ਚਾਰ ਚਾਰ ਸ਼ੀਲੂ ਸ਼ੀਲੂ ਗਾਉਂਦਾ ਈਲੂ ਈਲੂ ਕਮਾਲ। ਸ਼ੀਲੂ ਛਾਇਆ ਵਿੱਚ ਦੁਨੀਆ ਦੇ, ਆ ਮੰਗ ਉੱਠਦੀ ਕੋਨੇ ਕੋਨੇ ਤੋਂ, ਇਹਦਾ ਵਿੱਚ ਗਰਾਊਂਡਾ ਖੌਫ ਏ ਤਾਂ
ਜਿਵੇਂ ਦੁਨੀਆ ਡਰੇ। ਪੱਟਾ ਪਾਲਿਆ ਖੇਡ ਕਬੱਡੀ ਦਾ, ਪਰ ਦੂਜੇ ਪਾਸੇ ਸ਼ੀਲੂ ਬੁਲਾਰਾ, ਸ਼ੀਲੂ ਬੁਲਾਰਾ ਤੇ ਭੂਰੀ, ਭੂਰੀ ਤੇ ਸ਼ੀਲੂ, ਭੂਰੀ ਤੇ ਸ਼ੀਲੂ, ਭੂਰੀ ਤੇ ਸ਼ੀਲੂ, ਟੱਕਰ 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 ਟੱਕਰ।
ਕਾਲਿਆ ਤੇਰਾ ਕਬੱਡੀ ਕੱਪ ਸਫਲ ਹੈ ਜਿਵੇਂ ਰੁਪਿੰਦਰ ਨੇ ਆਖਿਆ।
ਚੋਟੀ ਚੋਟੀ ਦੇ ਸਿੰਗਰ ਵੀਹ ਮਾਰਚ ਹੋਵੇਗੀ। ਆਪ ਸਭ ਨੂੰ ਸੁਨੇਹੇ ਨੇ, ਇਹਦੀ ਡਿਮਾਂਡ ਹੈ ਉਸਤਾਦ ਜੀ ਐਦੀ।
ਆਹ ਹਰਿਆਣੇ ਵਾਲਾ ਸ਼ੀਲੂ ਹੁਣ ਟੱਕਰ ਦੀ ਕੋਸ਼ਿਸ਼ ਕਰਦਾ, ਆਹ ਹੁੰਦੀ ਹੋਈ ਕਮਾਲ ਕਮਾਲ ਕਮਾਲ, ਕਬੱਡੀ ਕਬੱਡੀ ਕਬੱਡੀ। ਰਕੇਸ਼ ਤੇ ਸ਼ੀਲੂ, ਆਹ ਰਕੇਸ਼ ਤੇ ਸ਼ੀਲੂ ਦਾ ਮੁਕਾਬਲਾ ਬੜਾ ਸ਼ਾਨਦਾਰ ਪ੍ਰਦਰਸ਼ਨ। ਆ ਬੁਰੀ
ਫਤਿਹਗੜ੍ਹ ਛੰਨਾ ਦੀ ਧਰਤੀ ਕਾਲੇ ਨੇ ਆਖਿਆ ਏ ਵੀ ਸਵਾਦ ਆ ਗਿਆ, ਸਵਾਦ ਆ ਗਿਆ, ਸਵਾਦ ਆ ਗਿਆ। ਤੇ ਕਾਲੇ ਉਹਨਾਂ ਪਰਿਵਾਰਾਂ ਵੱਲੋਂ ਮੈਂ ਤੇਰਾ ਧੰਨਵਾਦ ਕਰਦਾ ਜਿਨ੍ਹਾਂ ਦੇ ਘਰਾਂ ਦੇ ਵਿੱਚ ਔਰ ਰੋਟੀ ਪੱਕਦੀ ਹੋਗੀ। ਕਾਲੇ ਉਹਨਾਂ ਪਰਿਵਾਰਾਂ ਵੱਲੋਂ, ਕਾਲਿਆ ਉਹਨਾਂ ਪਰਿਵਾਰਾਂ ਵੱਲੋਂ ਤੇਰਾ ਧੰਨਵਾਦ ਹੈ ਜਿਨ੍ਹਾਂ ਘਰਾਂ 'ਚ ਰੋਟੀ ਪੱਕਦੀ ਹੋਗੀ। ਉਹ ਰੱਬ ਜਾਣਦਾ ਏ, ਉਹ ਵੀਰ ਜਾਣਦੇ ਨੇ।
ਤੇਰਾ ਆਕਾਰ ਵੱਡਾ, ਤੇਰੇ ਚੋਜ ਤੇਰੀ ਵਡਿਆਈ ਵੱਡੀ, ਤੇਰੇ ਗੁਣਾਂ ਦਾ ਚੋਜ਼ੀ ਭੰਡਾਰ ਵੱਡਾ। ਧੰਨ ਕੁਰਬਾਨੀ ਮੇਰੇ ਸ਼ਹਿਨਸ਼ਾਹ ਜੀ, ਕੀਤਾ ਸਿਰਾਂ ਦਾ ਤੁਸੀਂ ਵਪਾਰ ਵੱਡਾ, ਜੁਗਾਂ ਜੁਗਾਂ ਨਾਲ ਲੱਥਣਾ ਖਾਲਸੇ ਤੋਂ।
ਆਓ ਸਿੱਖ ਕੌਮ ਤੇ ਤੇਰਾ ਉਧਾਰ ਵੱਡਾ। ਗੱਲ ਸਿੱਖ ਪੰਥ ਦੀ ਹੋਈ, ਪਰ ਪਰ ਇਹਨੇ ਅੱਜ ਪ੍ਰੂਫ ਕਰ ਦਿੱਤਾ ਵੀ ਇਹ ਸੱਚੀ ਮੁੱਚੀ ਇਹ ਰੋੜੀ ਕੁੱਟਣ ਵਾਲੀ ਮਸ਼ੀਨ ਹੈ, ਇਹ ਸੱਚੀ ਮੁੱਚੀ ਰੋੜੀ ਕੁੱਟਣ ਵਾਲੀ ਮਸ਼ੀਨ ਹੈ। ਇਹਨੇ ਪ੍ਰੂਫ ਕਰ ਦਿੱਤਾ। ਵਾਲਾ ਆਪਣੀ ਟੀਮ ਲਈ ਜੋੜ ਰਿਹਾ ਹੋਇਆ। ਰਿਕਾਰਡ ਬਣਨਗੇ, ਰਿਕਾਰਡ ਟੁੱਟਣਗੇ, ਫੇਰ ਕਰੇ ਪਰਮਾਤਮਾ। ਦੇਖ ਲੈ ਕਾਲਿਆ, ਆਲਮਗੀਰ ਕਹਿੰਦਾ ਵੀ ਮੇਰੇ ਵੱਲੋਂ ਵੀ ਕਾਲੇ ਦਾ ਧੰਨਵਾਦ ਕਰ ਦਿਓ। ਸ਼ਮੀ ਸਨੌਰਾ ਵਿੱਚ ਅਮਰੀਕਾ ਦੇ, ਫੇਰ ਕਰੇ ਪਰਮਾਤਮਾ। ਆਲਮਗੀਰ ਕਹਿੰਦਾ ਸਾਡੇ ਵੱਲੋਂ ਆਓ ਦਿਲੋਂ ਧੰਨਵਾਦ ਕਰ ਦਿਓ। ਰੇਡਾਂ ਪੈਂਦੀਆਂ, ਜੱਫੇ ਲੱਗਦੇ, ਉਹ ਭੱਜ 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 ਭੱਜ। ਇਧਰ ਕਬੱਡੀ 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 ਕਬੱਡੀ, ਹੂਟਰਾ ਵੱਜ ਪਾ ਹੂਟਰਾ।
ਜੋਤਾ ਤੇ ਸ਼ੀਲੂ, ਜੋਤਾ ਤੇ ਸ਼ੀਲੂ। ਆ ਡਾਕਟਰ ਸਾਹਿਬ ਇਧਰਲੇ ਪਾਸੇ ਆਇਓ ਮਿਹਰਬਾਨੀ ਕਰਕੇ।
ਸੋਨਾ ਘੋਤੜਾ ਅਕਾਲਾ, ਇੰਦਰਜੀਤ ਔਜਲਾ ਜੀ, ਸਰਬਜੀਤ ਸਿੰਘ ਜੀ, ਪਟੈਟੋ ਕਿੰਗ, ਮੰਗਾ ਮੇਤਾ, ਜਗਤਾਰ ਕਟਵਾਰਾ। ਹਾਂਜੀ,
ਬੁਲਟ ਖੀਰਾਂ ਵਾਲੀ ਨੇ ਬਹੁਤ ਟੌਪ ਦੀ ਖੇਡ ਸਵੇਰ ਤੋਂ ਦਿਖਾਈ ਹੈ ਔਰ ਪੱਟ ਦਾ ਮਸਲ ਪਾੜ ਗਿਆ ਕਿ ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਮੁੰਡੇ ਨੇ ਸਵੇਰ ਤੋਂ ਤਕੜੀ ਖੇਡ ਦਿਖਾਈ, ਪਰ ਸੱਟ ਲੱਗੀ ਪੱਟ ਦੇ ਉੱਪਰ। ਇਹ ਫਤਿਹ ਸਾਂਝੀ ਕਰੂਗਾ। ਇਹਦੇ ਲਈ ਇੱਕ ਵਾਰੀ ਰੂਹ ਤੋਂ ਤਾੜੀਆਂ ਮਾਰ ਦਿਓ, ਰੂਹ ਤੋਂ ਤਾੜੀਆਂ ਮਾਰ ਦਿਓ। ਇਹ ਜਲਦੀ ਸਿਹਤਯਾਬ ਹੋ ਕੇ ਫਿਰ ਸ਼ਿੰਗਾਰ ਇਸੇ ਤਰ੍ਹਾਂ ਇਹਨਾਂ ਖੇਡ ਮੈਦਾਨਾਂ ਦਾ ਬਣਦਾ ਰਹੇ। ਲੈ ਖੀਰਾਂ ਵਾਲੀਆ ਬੁਲਟਾ, ਤੇਰੇ ਵਾਸਤੇ ਸ਼ੁਭ ਇੱਛਾਵਾਂ ਨੇ ਨੌਜਵਾਨਾਂ, ਸ਼ੁਭ ਇੱਛਾਵਾਂ ਨੇ। ਹਾਂਜੀ,
ਤੇਰੇ ਲਈ ਬਹੁਤ ਦੁਆਵਾਂ ਨੇ, ਤੇਰੇ ਲਈ ਸ਼ੁਭ ਇੱਛਾਵਾਂ ਨੇ। ਆਓ ਤੇਰੇ ਲਈ ਪਿਆਰ ਬਣਿਆ ਰਵੇ। ਮਾਝਾ ਮਾਲਵਾ ਦੁਆਬਾ, ਇਹ ਪੁਆਧ ਹਰਿਆਣਾ, ਇਹ ਸਾਡੇ ਨੇ, ਇਹ ਸਾਂਝੇ ਨੇ, ਇਹ ਪਿਆਰ ਬਣਿਆ ਰਵੇ। ਮੱਖਣ ਅਲੀ ਜੀ ਮੋਢਾ ਫੇਰ
ਫੇਰ ਦੇਖਦਾ ਮੈਂ ਸ਼ੀਲੂ, ਆ ਸ਼ੀਲੂ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ। ਕਮਾਲ ਦੋ ਖਿਡਾਰੀਆਂ ਦੇ ਦਰਮਿਆਨ ਕਬੱਡੀ ਦੇ ਪੁਆਇੰਟ ਪੁਆਇੰਟ ਰੇਡਰ ਦੇ ਹਿੱਸੇ ਦੇ ਵਿੱਚ ਇੱਕ ਹੋਰ ਨੰਬਰ ਜੁੜਦਾ ਹੋਇਆ। ਅਗਲੀ ਕਬੱਡੀ ਜ਼ਖਮੀ ਜ਼ਖਮੀ ਸ਼ੇਰ।
ਅੱਜ ਦੇ ਬਾਗੜੀਆਂ ਦੇ ਪਹਿਲੇ ਵਰਲਡ ਕੱਪ ਦੀ ਜੇਤੂ ਟੀਮ ਇੰਡੀਆ, ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰ ਦੇ ਨਾਲ। ਤੇ ਸੈਕੰਡ ਟੀਮ ਰਹੀ ਹੈ ਆਸਟ੍ਰੇਲੀਆ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਨੇ। ਫਸਟ ਇੰਡੀਆ ਤੇ ਸੈਕੰਡ ਆਸਟ੍ਰੇਲੀਆ। ਅੱਜ ਦਾ ਬੈਸਟ ਰੇਡਰ ਕੌਣ ਹੈ, ਹੁਣ ਆਪਾਂ ਜਾਣਕਾਰੀ ਦੇਵਾਂਗੇ ਅੱਜ ਦੇ ਬੈਸਟ ਰੇਡਰ ਦੀ। ਹਾਂਜੀ, ਰਵੀ ਦਿਓਰੇ ਨੇ ਸੋਲਾਂ ਕਬੱਡੀਆਂ ਪਾ ਕੇ ਪੰਦਰਾਂ ਨੰਬਰ ਜੋੜੇ।
ਭੂਰੀ ਛੰਨਾ ਵਾਲੇ ਨੇ ਚੌਦਾਂ ਕਬੱਡੀਆਂ ਪਾ ਕੇ ਗਿਆਰਾਂ ਨੰਬਰ ਜੋੜੇ ਨੇ। ਭੂਰੀਆ ਸੀਸਰ ਉੱਨੀ ਕਬੱਡੀਆਂ ਪਾ ਕੇ ਸਤਾਰਾਂ ਨੰਬਰ। ਅੱਜ ਦੇ ਪਹਿਲੇ ਵਰਲਡ ਕਬੱਡੀ ਕੱਪ ਦਾ ਬੈਸਟ ਰੇਡਰ ਭੂਰੀਆ ਸੀਸਰ, ਤਾੜੀਆਂ ਮਾਰ ਦਿਓ ਜ਼ੋਰ ਦੇ ਨਾਲ। ਚੌਦਾਂ ਟੱਚ ਲੈ ਕੇ ਤਿੰਨ ਜੱਫੇ ਲਾਏ ਸਨੀ ਆਦਮ ਵਾਲੀਏ ਨੇ। ਦੀਪੇ ਸਾਂਦਰੇ ਨੇ ਛੇ ਟੱਚ ਛੇ ਟੱਚ ਲੈ ਕੇ ਚਾਰ ਜੱਫੇ ਲਾਏ ਨੇ ਤੇ ਸ਼ੀਲੂ ਬਲਹਾਰੇ ਨੇ ਪੰਦਰਾਂ ਟੱਚ ਲੈ ਕੇ ਅੱਠ ਜੱਫੇ ਲਾਏ। ਅੱਜ ਦੇ ਪਹਿਲੇ ਕਬੱਡੀ ਕੱਪ ਦਾ, ਵਰਲਡ ਕਬੱਡੀ ਕੱਪ ਦਾ ਬੈਸਟ ਜਾਫੀ ਸ਼ੀਲੂ ਬਲਹਾਰਾ। ਭੂਰੀਆ ਸੀਸਰ ਤੇ ਸ਼ੀਲੂ ਬਲਹਾਰਾ, ਜਿਨ੍ਹਾਂ ਨੂੰ ਹੋਲੈਂਡ ਟਰੈਕਟਰ।